ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੁਰਸੀਆਂ ਇਹ ਟੁੱਟ ਗਈਆਂ ਤੀਆਂ, ਮੈਂ ਕਿਹਾ ਚਲੋ ਇਹਨੂੰ ਗੈਸ ਵੈਲਡ ਕਰਾ ਲਈਏ। ਕੁਲਾਰਾਂ ਆ ਗਿਆ ਸੀਗਾ, ਮੈਂ ਕਿਹਾ ਚੱਲ ਗੈਸ ਵੈਲਡ ਜੀ ਕਰਾ ਕੇ ਇਹਨੂੰ ਸਾਈਡ ਜੀ 'ਤੇ ਕੁਛ ਕਰ ਦਈਏ ਇਹਦਾ, ਕਿਉਂਕਿ ਬੱਚਿਆਂ ਨੇ ਤੋੜਤੀਆਂ ਕੁਰਸੀਆਂ ਜੀ ਇਹ। ਅਤੇ ਹੁਣ ਕਰਾਉਣੇ ਹੈਗੇ ਆਪਾਂ ਗੈਸ ਵੈਲਡ। ਲਾਈਟ ਇਹ ਹੁਣ ਆਈ ਹੈਗੀ, ਕਿਉਂਕਿ ਬਹੁਤ ਲੇਟ ਆਈ ਹੈ ਲਾਈਟ, ਛੇ ਵਜੇ ਲਾਈਟ ਆਈ ਹੈਗੀ। ਅਤੇ ਬਸ ਹੁਣ ਆਪਦਾ ਕਰਕੇ ਆਪਾਂ ਨਿਬੇੜਦੇ ਹਾਂ ਕੰਮ ਕਾਰ, ਕਿਉਂਕਿ ਥੋੜ੍ਹਾ ਜਿਹਾ ਰਹਿੰਦਾ ਇਹਦਾ। ਇੱਕ ਤਾਂ ਤੋੜਤੀਆਂ ਸੀ ਬੱਚੇ ਨੇ ਇੱਥੋਂ, ਅਤੇ ਇੱਕ ਆਹ ਟੁੱਟ ਗਈ ਸੀਗੀ ਇੱਥੋਂ। ਬਾਕੀ ਇਹਦੇ ਵੀ ਕੜੇ ਜਿਹੇ ਲਵਾ ਲਾਂਗੇ। ਅਤੇ ਵੀਰ ਹੁਣ ਆਪਣਾ ਕੁਛ ਹੋਰ ਕਰ ਰਿਹਾ ਕਿਸੇ ਦਾ ਕੰਮ, ਅਤੇ ਉਦੋਂ ਬਾਅਦ ਫਿਰ ਆਪਣੀ ਤਿਆਰੀ ਹੈਗੀ। ਬਾਬਾ ਜੀ ਇੱਧਰ ਫੋਨ ਦਾ ਆਨੰਦ ਲੈ ਰਹੇ ਨੇਗੇ, ਉਹਨਾਂ ਨੂੰ ਫੋਨ ਆ ਰਿਹਾ ਹੈਗਾ ਜ਼ਰੂਰੀ। ਮੈਨੂੰ ਲੱਗਦਾ ਉਹਦਾ ਗੈਸ ਵਾਲਾ ਕੰਮ ਜ਼ਿਆਦਾ ਨਹੀਂ ਹੋ ਗਿਆ, ਗੈਸ ਢਿੱਲੀ ਹੋ ਗਈ ਸੀ। ਚੱਲ ਕੱਸ ਦੇ ਹੁਣ ਉਹਨੂੰ ਬਾਈ। ਆਹ ਕੁੱਤੇ ਦੇਖੋ, ਬਾਈ ਪੁੰਨ ਕਰ ਰਿਹਾ ਹੈਗਾ, ਇਹਨਾਂ ਨੂੰ ਦੁੱਧ ਪਿਆ ਰਿਹਾ ਕੁੱਤਿਆਂ ਨੂੰ। ਆਹ ਦੋ ਤਿੰਨ ਹਜੇ ਹੋਰ ਖੜ੍ਹੇ ਨੇ ਇਹਦੀ ਵੇਟ 'ਚ। ਹੁਣ ਆ ਗਈ ਆਪਣੀ ਕੁਰਸੀਆਂ ਦੀ ਵਾਰੀ। ਉੱਧਰੋਂ ਅਸੀਂ ਆ ਗਏ ਤੇ ਫਿਰ ਹੁਣ ਆ ਗਈ ਕੁਰਸੀ ਦੀ ਵਾਰੀ ਆਪਣੀ ਦੀ ਮਸਾਂ, ਅਤੇ ਉਦੋਂ ਬਾਅਦ ਫਿਰ ਇਹਦੀ ਵਾਰੀ ਲੱਗੂਗੀ, ਕਿਉਂਕਿ ਦੋਏ ਕੁਰਸੀਆਂ ਜਿਹੜੀਆਂ ਟੁੱਟੀਆਂ ਹੋਈਆਂ ਨੇ ਹੈਗੀਆਂ ਇਹ। ਅਤੇ ਬਸ ਜਵਾਕਾਂ ਦੇ ਕੰਮ ਨੇ ਪੁੱਠੇ ਸਿੱਧੇ ਕਰ ਕਰਕੇ ਕੰਮ ਪੁੱਠੇ ਸਿੱਧੇ ਜਵਾਕ ਤੋੜ ਦਿੰਦੇ ਨੇ ਕੁਰਸੀਆਂ। ਅਤੇ ਬਸ ਫਿਰ ਚੱਲਦੇ ਹਾਂ ਉਦੋਂ ਬਾਅਦ ਪਿੰਡ ਨੂੰ। ਬੜੀਆਂ ਰੰਗ ਬਰੰਗੀਆਂ ਜਿਹੀਆਂ ਭੇਡਾਂ ਬਾਈ ਲੈ ਕੇ ਜਾ ਰਿਹਾ ਹੈਗਾ, ਅੱਡੋ ਅੱਡ ਰੰਗ ਲੱਗਿਆ ਇਹਨਾਂ ਦੇ ਉੱਤੇ। ਤੇ ਚੱਲ ਹੁਣ ਆਪਾਂ ਪਹਿਲਾਂ ਖਾ ਲਈਏ ਗੋਲ ਗੱਪੇ, ਅਤੇ ਉਦੋਂ ਬਾਅਦ ਉਹ ਮੁੰਡੇ ਦਾ ਗੈਸ ਮੁੱਕ ਗਿਆ, ਉਹ ਜੇ ਗੈਸ ਜਿਹਾ ਕਰ ਰਿਹਾ ਹੈਗਾ, ਕਹਿੰਦਾ ਵੀ ਉਨਾ ਚਿਰ ਤੁਸੀਂ ਦਸ ਮਿੰਟ ਵਿਹਲੇ ਬੈਠੋ। ਮੈਂ ਕਿਹਾ ਚੱਲ ਫਿਰ ਵਿਹਲੇ ਕਾਹਨੂੰ ਬੈਠਦੇ ਆਂਗੇ, ਕੁਛ ਖਾਂਦੇ ਪੀਂਦੇ ਉਨਾ ਚਿਰ। ਅਤੇ ਬਾਬਾ ਜੀ ਅਜੇ ਫੋਨ 'ਚ ਮਸਰੂਫ ਨੇਗੇ। ਆ ਜਾ ਫਿਰ ਉਹ ਕਰਦੇ ਹਾਂ ਆਪਾਂ। ਇਹ ਬਾਈ ਆਪਣਾ ਕੁਲਾਰਾਂ ਦਾ, ਬਸ ਹੁਣ ਇਹਦੇ ਕੋਲੇ ਖਾਂਦੇ ਆਂਗੇ ਵਧੀਆ ਵਧੀਆ ਆਪਾਂ ਗੋਲ ਗੱਪੇ ਜੇ, ਕਿਉਂਕਿ ਬਾਈ ਦੀ ਕਾਫੀ ਸਿਫਤਾਂ ਸੁਣੀਆਂ ਨੇ, ਕਹਿੰਦੇ ਬਾਈ ਟੌਪ ਦੇ ਬਣਾਉਂਦਾ ਗਾ। ਅਤੇ ਹੁਣ ਚਲੋ ਕਰ ਦਿਆਂਗੇ ਆਪਾਂ ਵੀ। ਹੋਰ ਬਾਬੇ ਠੀਕ ਆ? ਸਿਹਤਾਂ ਠੀਕ ਨੇ? ਚਲੋ ਵਧੀਆ। ਗਰਮੀ ਗੁਰਮੀ ਤਾਂ ਨਹੀਂ ਲੱਗਦੀ? ਗਰਮੀ ਹੈਗੀ ਆ ਨਾ, ਗਰਮੀ ਹੈਗੀ ਹੈਗੀ। ਚਲੋ ਵਧੀਆ ਜੀ। ਇਹ ਹੁਣ ਦੇ ਭਾਈ ਕਿਹਨਾਂ ਦਾ ਮਿੱਠਾ ਜੀ ਰੱਖੀ ਜਿਆਦੇ ਜਿਆਦੇ ਮੈਨੂੰ ਉਹ ਨਾ ਕਰੇ। ਹੂੰ ਟੇਸਟੀ ਆ, ਥੋੜ੍ਹਾ ਮਿੱਠਾ ਰੱਖ ਮੈਨੂੰ।
ਮਿੱਠਾ ਕਰ ਜੀ।
ਹਾਂ ਥੋੜ੍ਹਾ ਜਿਹਾ। ਕਿੰਨਾ ਟਾਈਮ ਹੋ ਗਿਆ ਰੇਹੜੀ ਲਾਉਂਦੇ ਨੂੰ ਉਰੇ?
ਰੇਹੜੀ ਤਾਂ ਕਈ ਸਾਲ ਹੋ ਗਏ ਜੀ ਲਾਉਂਦੇ ਨੂੰ।
ਅੱਛਾ, ਵਧੀਆ ਕੰਮ ਆ।
ਹਾਂਜੀ ਹਾਂ।